ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਖਾਸੇ ਹੋਏ ਤੱਤੇ, ਰੱਜ ਕੇ ਲਾਈ ਕਲਾਸ ਸ਼੍ਰੋਮਣੀ Akali Dal ਦੇ ਸਾਰੇ ਹੀ ਵੱਡੇ ਆਗੂਆਂ ਦੀ। ਕਿਉਂ ਤੱਤੇ ਹੋਏ? ਇੱਕ ਪਾਸੇ ਐਡਵੋਕੇਟ Harjinder Singh Dhami ਨੂੰ ਪਤਾ ਹੈ ਕਿ ਮੇਰੇ ਖਿਲਾਫ ਵੀ ਬਿਰਤਾਂਤ ਜਿਹੜਾ ਹੈ, ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਕਿਉਂਕਿ ਕਈ ਪੱਤਰਕਾਰ ਇਹ ਗੱਲ ਕਹਿੰਦੇ ਨੇ ਕਿ ਜਦੋਂ ਐਡਵੋਕੇਟ Harjinder Singh Dhami ਦੂਜੀ ਵਾਰ ਪ੍ਰਧਾਨਗੀ ਦੀ ਕੁਰਸੀ ਤੇ ਬੈਠੇ, ਜਦੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਨਵਿੰਸ ਕੀਤਾ, ਇਹ ਸੁਲ੍ਹਾ ਸਲਾਈ ਹੋਈ ਸੀ ਕਿ ਤਿੰਨਾਂ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਹੋਵੇਗੀ, ਉਹ ਜਥੇਦਾਰ ਸਾਹਿਬ ਫਿਰ ਦੁਬਾਰਾ ਆਪਣੀਆਂ ਸੇਵਾਵਾਂ ਸੰਭਾਲਣਗੇ। ਲੇਕਿਨ ਇੱਧਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਨੇ, ਉਹ ਚੁਗਲੀਆਂ ਕਰਦੇ ਨੇ। ਉਹ ਚੁਗਲੀਆਂ ਕਰਕੇ ਸੁਖਬੀਰ ਸਿੰਘ ਬਾਦਲ ਦੇ ਕੰਨ ਭਰਦੇ ਨੇ। ਸੁਖਬੀਰ ਸਿੰਘ ਬਾਦਲ ਕੰਨਾਂ ਦੇ ਕੱਚੇ ਨੇ। ਅੱਜ ਰੱਜ ਕੇ ਕਲਾਸ ਲਾਈ ਐਡਵੋਕੇਟ Harjinder Singh Dhami ਨੇ, ਖੁੱਲ੍ਹ ਕੇ ਬੋਲੇ। ਉਹਨਾਂ ਕਿਹਾ ਕਿ ਜਿਹੜੀ ਚੁਗਲੀ ਹੁੰਦੀ ਹੈ, ਇਹ ਤਾਂ ਕੰਧਾਂ ਨੂੰ ਵੀ ਪਾੜ ਦਿੰਦੀ ਹੈ। ਯਾਨੀ ਕਿ ਕੱਲ੍ਹ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਦੂਜੀ ਬਰਸੀ ਮਨਾਈ ਜਾ ਰਹੀ ਸੀ ਤੇ ਤੱਤੇ ਹੋ ਗਏ ਐਡਵੋਕੇਟ Harjinder Singh Dhami। Advocate Harjinder Singh Dhami ਨੇ ਕਿਹਾ ਕਿ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਤੁਸੀਂ ਚੁਗਲੀ ਨਿੰਦਿਆ ਛੱਡ ਕੇ ਉਹੀ ਗੱਲ ਕੀਤੀ ਕਰੋ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ Akali Dal ਦੇ ਕਿਸੇ ਹੋਰ ਆਗੂ ਨੂੰ ਜਿਹਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ। ਗੱਲ ਨੂੰ ਵਧਾਉਂਦੇ ਹੋ, ਵਧਾ ਚੜ੍ਹਾ ਕੇ ਦੱਸਦੇ ਹੋ ਤੇ ਫਿਰ ਮਾਮਲੇ ਵੱਧਦੇ ਨੇ। ਉਹਨਾਂ ਕਿਹਾ, ਮੈਂ ਇਸ ਗੱਲ ਦੀ ਬੜੀ ਨਿੰਦਿਆ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਚੁਗਲੀ ਨਿੰਦਿਆ ਦਾ ਹੀ ਸ਼ਿਕਾਰ ਹੋਏ ਨੇ। ਉਹਨਾਂ ਕਿਹਾ, ਤੁਸੀਂ ਵਾਰ-ਵਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਤਰ੍ਹਾਂ ਦੀਆਂ ਪੁੱਠੀਆਂ ਪੱਟੀਆਂ ਪੜ੍ਹਾਉਂਦੇ ਹੋ। ਯਾਨੀ ਕਿ ਰੱਜ ਕੇ ਕਲਾਸ ਲਗਾਈ ਐਡਵੋਕੇਟ Harjinder Singh Dhami ਨੇ। ਕਾਫੀ ਲੰਮੇ ਸਮੇਂ ਬਾਅਦ ਐਡਵੋਕੇਟ Harjinder Singh Dhami ਜਿਹੜੇ ਨੇ ਖੁੱਲ੍ਹ ਕੇ ਬੋਲੇ। ਜਿੰਨੇ ਵੀ ਸ਼੍ਰੋਮਣੀ Akali Dal ਦੇ ਟਕਸਾਲੀ ਵੱਡੇ ਛੋਟੇ ਵਰਕਰ ਨੇ, ਜਿਹੜੇ ਹਮੇਸ਼ਾ ਹੀ ਚੁਗਲੀ ਨਿੰਦਿਆ ਕਰਦੇ ਨੇ ਇੱਕ ਦੂਜੇ ਦੇ ਖਿਲਾਫ ਅਤੇ ਇੱਕ ਦੂਜੇ ਨੂੰ ਭੜਕਾਉਂਦੇ ਨੇ, ਇਸ ਨੂੰ ਲੈ ਕੇ ਤੱਤੇ ਹੋ ਗਏ ਸਟੇਜ ਦੇ ਉੱਤੇ, ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਦੂਜੀ ਬਰਸੀ ਮਨਾਈ ਜਾ ਰਹੀ ਸੀ। ਯਾਨੀ ਕਿ ਪੰਜਾਬ ਤੋਂ ਇਲਾਵਾ ਭਾਰਤ ਦੇ ਹਰ ਸੂਬਿਆਂ ਦੇ ਵਿੱਚੋਂ ਸਾਰੇ ਹੀ ਸ਼੍ਰੋਮਣੀ Akali Dal ਦੇ ਟਕਸਾਲੀ ਆਗੂ, ਧਾਰਮਿਕ ਸੰਸਥਾਵਾਂ ਦੇ ਮੁਖੀ, ਟਕਸਾਲ ਸਾਹਿਬਾਂ ਦੇ ਮੁਖੀ, ਜਥੇਦਾਰ ਸਾਹਿਬਾਨ ਵੀ ਸੀ, ਭਾਰਤੀ ਜਨਤਾ ਪਾਰਟੀ ਦੇ ਵੀ ਸੀ। ਉਹਨਾਂ ਕਿਹਾ ਕਿ ਚੁਗਲੀਆਂ ਦਾ ਸ਼ਿਕਾਰ ਹੋਏ ਨੇ ਤੇ ਚੁਗਲੀ ਨਿੰਦਿਆ ਸਭ ਤੋਂ ਵੱਡੀ ਖਤਰਨਾਕ ਤੇ ਗੰਦੀ ਬਿਮਾਰੀ ਹੈ, ਜਿਹੜੀ ਕਿ ਕੰਧਾਂ ਨੂੰ ਵੀ ਪਾੜ ਦਿੰਦੀ ਹੈ, ਤੇ ਇਸ ਕਰਕੇ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਸੁਖਬੀਰ ਸਿੰਘ ਬਾਦਲ, ਜਦੋਂ ਇਹਨਾਂ ਦੇ ਸਾਹਮਣੇ ਜਾ ਕੇ ਕਿਸੇ ਹੋਰ ਦੀ ਕੋਈ ਚੁਗਲੀ ਨਿੰਦਿਆ ਕਰਦਾ ਹੈ। ਧੰਨਵਾਦ।